ਲਓ ਜੀ, ਬਲੂ ਵੇਲ ਗੇਮ ਤੋਂ ਬਾਅਦ ਇੱਕ ਨਵੀਂ ਗੇਮ ਨਿਕਲ ਕੇ ਸਾਹਮਣੇ ਆਈ, ਜਿਹਨੇ ਇੱਕ ਬੱਚੇ ਦੀ ਜਾਨ ਲੈ ਲਈ ਆ। ਇਹ ਬੱਚਾ ਹਰ ਰੋਜ਼ ਇਸ ਗੇਮ ਨੂੰ ਖੇਡਦਾ ਹੁੰਦਾ ਸੀ ਤੇ ਇਸ ਦੇ ਵਿੱਚ ਫਿਰ ਇਸ ਬੱਚੇ ਨੂੰ ਟਾਸਕ ਦਿੱਤਾ ਗਿਆ ਕਿ ਛਾਲ ਕਿਵੇਂ ਮਾਰਨੀ ਆ ਮੰਜ਼ਲ ਤੋਂ। ਤੇ ਫਿਰ ਇਸ ਬੱਚੇ ਨੇ ਕੀ ਕੀਤਾ ਵੀ ਜਦੋਂ ਇਹ ਪਹਿਲਾਂ ਗੇਮ ਖੇਡਦਾ ਹੁੰਦਾ ਸੀ ਤੇ ਇਹ ਇਕੱਲਾ ਕਮਰੇ ਦੇ ਵਿੱਚ ਇਹਨੇ ਰਹਿਣਾ ਸ਼ੁਰੂ ਕਰ ਦਿੱਤਾ ਤੇ ਇਕੱਲਾ ਬੂਹਾ ਬੰਦ ਕਰਕੇ ਇਹ ਉੱਚੀ ਉੱਚੀ ਬੋਲਦਾ ਰਹਿੰਦਾ ਸੀ, ਉਹ ਗੇਮ ਨੂੰ ਖੇਡਦਾ ਰਹਿੰਦਾ ਸੀ। ਤੇ ਇਸ ਬੱਚੇ ਨੇ ਕੀ ਕੀਤਾ ਵੀ ਇਹਦੇ ਕਮਰੇ ਦੇ ਵਿੱਚੋਂ ਜਦੋਂ ਇਹਨੇ ਟਾਸਕ ਪੂਰਾ ਕਰਨ ਦੇ ਲਈ 14ਵੀਂ ਮੰਜ਼ਲ ਦੇ ਉੱਤੋਂ ਛਾਲ ਮਾਰ ਦਿੱਤੀ, ਫਿਰ ਜਦੋਂ ਛਾਣਬੀਣ ਕੀਤੀ ਗਈ, ਜਦੋਂ ਇਹਦੀ ਮਾਂ, ਇਹਦਾ ਭਰਾ ਜਿਹੜਾ ਛੋਟਾ ਸੀ ਉਹ ਬਿਮਾਰ ਸੀ, ਉਹਨੂੰ ਲੈ ਕੇ ਦਵਾਈ ਲੈਣ ਗਈ ਸੀ ਤੇ ਜਦੋਂ ਉਹ ਵਾਪਸ ਆਈ ਤੇ ਜਿਹੜਾ ਉੱਥੋਂ ਦੀ ਸੁਸਾਇਟੀ ਸੀ ਉਹਨਾਂ ਨੇ WhatsApp ਤੇ ਮੈਸੇਜ ਕੀਤਾ ਕਿ ਇੱਕ ਬੱਚੇ ਨੇ 14ਵੀਂ ਮੰਜ਼ਲ ਤੋਂ ਛਾਲ ਮਾਰ ਦਿੱਤੀ ਗਈ ਆ। ਤੇ ਜਦੋਂ ਉਹਦੀ ਮਾਂ ਉਸਦੇ ਕਮਰੇ ਵੱਲ ਭੱਜ ਕੇ ਗਈ ਤੇ ਉਹ ਜਿਹੜਾ ਬੱਚਾ ਜਿਹੜਾ 16 ਸਾਲਾਂ ਦਾ, ਉਹ ਉੱਥੇ ਕਮਰੇ ਦੇ ਵਿੱਚ ਨਹੀਂ ਸੀ। ਤੇ ਜਦੋਂ ਉਹ ਥੱਲੇ ਆ ਕੇ ਉਹਨੇ ਵੇਖਿਆ, ਜਦੋਂ ਉਹ ਪਾਰਕ ਦੇ ਵਿੱਚ ਗਈ ਤੇ ਜਿਹੜਾ ਬੱਚਾ ਉਹਦੀ ਲਾਸ਼ ਲੱਥ-ਪੱਥ ਖੂਨ ਦੇ ਨਾਲ ਪਈ ਸੀ ਤੇ ਉਹ ਬੱਚਾ ਮਰ ਚੁੱਕਾ ਸੀ। ਹੁਣ ਤੁਸੀਂ ਦੇਖੋ, ਬਲੂ ਵੇਲ ਤੋਂ ਬਾਅਦ ਇਹ ਜਿਹੜੀ ਨਵੀਂ ਗੇਮ ਸਾਹਮਣੇ ਆਈ ਆ, ਜਿਹੜੀ ਪਬਜੀ ਗੇਮ ਸੀ ਉਹ ਵੀ ਆ ਚੁੱਕੀ ਸੀ। ਜਿਹੜੀ ਬਲੂ ਗੇਮ ਆ, ਇਹ ਕੁਝ ਸਾਲ ਪਹਿਲਾਂ ਸਰਕਾਰ ਨੇ ਇਹਦੇ ਤੇ ਪਾਬੰਦੀ ਲਾ ਦਿੱਤੀ ਸੀ, ਇਹਨੂੰ ਬੰਦ ਕਰ ਦਿੱਤਾ ਸੀ। ਪਰ ਜਿਹੜੀ ਹੁਣ ਨਵੀਂ ਗੇਮ ਆਈ ਆ, ਇਹਨੇ ਇਸ ਬੱਚੇ ਦੀ ਜਾਨ ਲੈ ਲਈ ਆ ਜਿਹੜਾ ਪੂਨੇ ਦੇ ਵਿੱਚ ਰਹਿੰਦਾ। ਤੇ ਤੁਸੀਂ ਦੇਖੋ, ਇਹਦੇ ਕਮਰੇ ਦੇ ਵਿੱਚੋਂ ਕਾਪੀਆਂ ਮਿਲੀਆਂ ਨੇ, ਉਸ ਗੇਮ ਦੀਆਂ ਡਰਾਇੰਗਾਂ ਮਿਲੀਆਂ ਸੀ, ਉਹਨੂੰ ਲੌਗ ਆਫ ਕਿਵੇਂ ਕਰਨਾ ਉਹ ਵੀ ਉੱਤੇ ਲਿਖਿਆ ਹੋਇਆ ਸੀ, ਸਾਰਾ ਉੱਤੇ ਨਕਸ਼ੇ ਵਾਂਗੂ ਬਣਿਆ ਸੀ। ਉਹ ਜਿਹੜੀਆਂ ਕਾਪੀ ਦੇ ਉੱਤੇ ਡਰਾਇੰਗਾਂ ਬਣੀਆਂ ਸੀ, ਉਹਦੇ ਉੱਤੇ ਗੇਮ ਦੇ ਕੋਡ ਲਿਖੇ ਹੋਏ ਸੀ, ਕਿਵੇਂ ਕਿਵੇਂ ਇਹਨੂੰ ਖੇਡਣਾ, ਕਿਵੇਂ ਕਿਵੇਂ ਇਹਨੂੰ ਚਲਾਉਣਾ। ਹੁਣ ਬੱਚਿਆਂ ਦੇ ਵਿੱਚ ਫੋਨਾਂ ਉੱਤੇ ਗੇਮਾਂ ਖੇਡਣ ਦਾ ਰੁਝਾਨ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਹੁਣ ਦੇ ਸਮੇਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਫ੍ਰੀ ਫਾਇਰ ਖੇਡਦੇ ਨੇ, ਉਹ ਫੋਨ ਦੇ ਵਿੱਚ ਹੀ ਗੋਲੀਆਂ ਚਲਾਉਂਦੇ ਰਹਿੰਦੇ ਨੇ, ਬਹੁਤ ਕੁਝ ਕਰਦੇ ਨੇ, ਘੰਟਿਆਂ ਬੱਧੀ ਆਪਦਾ ਫੋਨ ਦੇ ਉੱਤੇ ਲਗਾ ਦਿੰਦੇ ਨੇ। ਰਾਤ ਦੇ 12-12, 1-1 ਵਜੇ ਤੱਕ, 2-2 ਵਜੇ ਤੱਕ, 3-3 ਵਜੇ ਤੱਕ ਵੀ ਜਿਹੜੇ ਬੱਚੇ ਨੇ ਉਹ ਗੇਮਾਂ ਖੇਡਦੇ ਰਹਿੰਦੇ ਨੇ। ਮਾਂ ਪਿਓ ਕਹਿੰਦੇ ਨੇ, "ਪੁੱਤ ਹੁਣ ਤੂੰ ਸੌਂ ਜਾ, ਸੌਂ ਜਾ," ਪਰ ਉਹ ਜਿਹੜੇ ਬੱਚੇ ਨੇ ਉਹ ਗੇਮਾਂ ਦੇ ਵਿੱਚ ਇੰਨੇ ਜ਼ਿਆਦਾ ਫਸ ਚੁੱਕੇ ਨੇ ਕਿ ਉਹ ਗੇਮਾਂ ਦੇ ਵਿੱਚੋਂ ਹੁਣ ਬਾਹਰ ਨਹੀਂ ਨਿਕਲ ਸਕਦੇ। ਸਰਕਾਰਾਂ ਨੂੰ ਇਹਦੇ ਉੱਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ। ਜਿਹੜੀ ਹੁਣ ਪੂਨੇ ਦੇ ਵਿੱਚ ਘਟਨਾ ਸਾਹਮਣੇ ਆਈ ਆ ਕਿ ਇੱਕ ਬੱਚਾ ਬਲੂ ਵੇਲ ਗੇਮ ਜਿਹੜੀ ਪਹਿਲਾਂ ਚੱਲੀ ਸੀ, ਜਿਹੜੀ ਸਰਕਾਰ ਨੇ ਪਹਿਲਾਂ ਬੰਦ ਕਰਵਾਤੀ ਸੀ, ਉਸ ਤੋਂ ਬਾਅਦ ਇੱਕ ਨਵੀਂ ਗੇਮ ਸਾਹਮਣੇ ਆ ਚੁੱਕੀ ਆ, ਜਿਹਨੂੰ ਉਹ ਖੇਡਦਾ ਹੁੰਦਾ ਸੀ। ਕੱਲਾ ਹੀ ਕਮਰੇ ਨੂੰ ਆਪਣੇ ਆਪ ਨੂੰ ਬੰਦ ਕਰਕੇ ਰੱਖਦਾ ਸੀ, ਕੱਲਾ ਹੀ ਬੋਲਦਾ ਰਹਿੰਦਾ ਸੀ। ਨਾ ਉਹਦਾ ਬਾਹਰ ਕਿਤੇ ਜਾਣ ਨੂੰ ਜੀ ਕਰਦਾ ਸੀ, ਨਾ ਖਾਣ ਪੀਣ ਨੂੰ ਜੀ ਕਰਦਾ ਸੀ, ਕੱਲੀ ਗੇਮ ਹੀ ਖੇਡਦਾ ਰਹਿੰਦਾ ਸੀ। ਇਸ ਬੱਚੇ ਨੇ ਇਸ ਗੇਮ ਦੇ ਬਹੁਤ ਸਾਰੇ ਟਾਸਕ ਪੂਰੇ ਕੀਤੇ ਤੇ ਫਿਰ ਇਹਨੂੰ ਜਿਹੜਾ ਅਖੀਰਲਾ ਟਾਸਕ ਮਿਲਿਆ, ਉਹ ਸੀ ਕਿ ਮੰਜ਼ਲ ਦੇ ਉੱਤੋਂ ਛਾਲ ਕਿਵੇਂ ਮਾਰਨੀ ਆ, ਉਹ ਇਹਨੂੰ ਟਾਸਕ ਮਿਲਿਆ। ਇਸ ਬੱਚੇ ਨੇ ਟਾਸਕ ਪੂਰਾ ਕਰਨ ਦੇ ਲਈ ਆਪਣਾ ਫੋਨ ਉੱਥੇ ਰੱਖ ਦਿੱਤਾ, ਜਿਹੜਾ ਕਾਪੀ ਸੀ ਜਿਹਦੇ ਉੱਤੇ ਨਕਸ਼ਾ ਬਣਿਆ ਸੀ, ਡਰਾਇੰਗ ਬਣੀ ਸੀ, ਉੱਤੇ ਗੇਮ ਦੇ ਕੋਡ ਲਿਖੇ ਸੀ ਕਿਵੇਂ ਚਲਾਉਣਾ ਹੈ। ਤੇ ਫਿਰ ਇਹ ਬੱਚਾ ਟਾਸਕ ਨੂੰ ਪੂਰਾ ਕਰਨ ਦੇ ਲਈ 14ਵੀਂ ਮੰਜ਼ਲ ਤੋਂ ਛਾਲ ਮਾਰ ਜਾਂਦਾ ਹੈ। ਤੇ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ, ਜਿਹੜਾ ਉੱਥੋਂ ਦੀ ਸੁਸਾਇਟੀ ਆ, ਉਹ ਉਸ ਦੀ ਮਾਂ ਨੂੰ ਦੱਸਦੀ ਆ, ਉਹਦੇ WhatsApp ਤੇ ਮੈਸੇਜ ਆ ਜਾਂਦਾ ਕਿ ਇੱਕ ਬੱਚੇ ਨੇ ਖੁਦਕੁਸ਼ੀ ਕਰ ਲਈ ਆ। ਤੇ ਜਦੋਂ ਉਹ ਮਾਂ ਆਪਣੇ ਬੱਚੇ ਨੂੰ ਕਮਰੇ ਵਿੱਚ ਜਾ ਕੇ ਦੇਖਦੀ ਆ, ਪਹਿਲਾਂ ਮਾਂ ਘਰੇ ਨਹੀਂ ਹੁੰਦੀ, ਉਹ ਆਪਣੇ ਛੋਟਾ ਜਿਹੜਾ ਮੁੰਡਾ ਉਹਦੀ ਦਵਾਈ ਲੈਣ ਗਈ ਹੁੰਦੀ ਆ। ਜਦੋਂ ਇਹ ਵੱਡੇ ਮੁੰਡੇ ਨੂੰ ਉਹ ਦੇਖਦੀ ਆ, ਜਿਹਦੀ ਉਮਰ 16 ਸਾਲ ਆ, ਤੇ ਉਹ ਕਮਰੇ ਵਿੱਚ ਨਹੀਂ ਹੁੰਦਾ। ਜਦੋਂ ਫਿਰ ਪਾਰਕ ਦੇ ਵਿੱਚ ਜਾ ਕੇ ਦੇਖਿਆ ਜਾਂਦਾ, ਉੱਥੇ ਖੂਨ ਨਾਲ ਲੱਥ-ਪੱਥ ਲਾਸ਼ ਜਿਹੜੀ ਬੱਚੇ ਦੀ ਉਹ ਪਈ ਹੁੰਦੀ ਆ। ਤੁਸੀਂ ਦੇਖੋ, ਜਿਹੜੇ ਬੱਚੇ ਨੇ ਉਹ ਫੋਨ ਦੇ ਉੱਤੇ, ਮੋਬਾਈਲ ਦੇ ਉੱਤੇ ਗੇਮਾਂ ਦੇ ਵਿੱਚ ਇੰਨਾ ਜ਼ਿਆਦਾ ਫਸ ਚੁੱਕੇ ਨੇ ਕਿ ਉਹਨਾਂ ਕੋਲੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ। ਪਹਿਲਾਂ PUBG game ਸੀ ਜਿਹੜੀ ਉਹ ਫੋਨਾਂ ਉੱਤੇ ਚੱਲਦੀ ਹੁੰਦੀ ਸੀ, ਉਹਨੇ ਆਪਣੇ ਜਿਹੜੇ ਬੱਚੇ ਨੇ, ਜਿਹੜੇ ਇੰਡੀਆ ਦੇ ਜਵਾਕ ਨੇ, ਉਹਨੂੰ ਆਪਣੇ ਇੰਨਾ ਜਾਲ ਦੇ ਵਿੱਚ ਫਸਾ ਲਿਆ ਸੀ ਕਿ ਕਈਆਂ ਜਿਹੜੇ ਬੱਚਿਆਂ ਨੇ ਖੁਦਕੁਸ਼ੀਆਂ ਕਰ ਲਈਆਂ ਸੀ ਜਾਂ ਜਿਹੜੇ ਮੈਂਟਲੀ ਤੌਰ ਤੇ ਅਪਸੈਟ ਹੋ ਗਏ ਸੀ। ਅੱਜ ਵੀ ਇੱਕ ਜਿਹੜੀ ਗੇਮ ਆ, ਜਿਹੜੀ ਆ ਨਵੀਂ ਆਈ ਆ ਬਲੂ ਵੇਲ ਤੋਂ ਬਾਅਦ ਦੇ ਵਿੱਚ, ਤੇ ਇੱਕ ਜਿਹੜੀ ਹੋਰ ਗੇਮ ਆ ਜਿਹੜੀ ਫ੍ਰੀ ਫਾਇਰ ਜਿਹਨੂੰ ਕਹਿੰਦੇ ਨੇ, ਉਹਦੇ ਵਿੱਚ ਜਿਹੜੇ ਜਵਾਕ ਨੇ ਜਾਂ ਬੱਚੇ ਨੇ ਇੰਨੇ ਜ਼ਿਆਦਾ ਫਸ ਚੁੱਕੇ ਨੇ, ਘੰਟਿਆਂ ਬੱਧੀ ਉਹ ਗੇਮ ਖੇਡੀ ਜਾਂਦੇ ਨੇ। ਹੁਣ ਤੁਸੀਂ ਦੇਖੋ, ਇੱਕ ਮਾਮਲਾ ਸਾਹਮਣੇ ਆਇਆ, ਇਹ ਜਿਹੜਾ ਫ੍ਰੀ ਫਾਇਰ ਵਾਲਾ ਜਾਂ ਜਿਹਦੇ ਵਿੱਚ ਉਹ ਰਫਲਾਂ ਚਲਾਈਆਂ ਜਾਂਦੀਆਂ ਨੇ, ਕਾਰਤੂਸ ਲਏ ਜਾਂਦੇ ਨੇ ਜਾਂ ਹੋਰ ਕਈ ਮਸ਼ੀਨ ਗੰਨਾਂ ਲਈਆਂ ਜਾਂਦੀਆਂ ਨੇ ਜਾਂ ਟੈਂਕ ਲਏ ਜਾਂਦੇ ਨੇ। ਇੱਕ ਬੱਚੇ ਨੇ ਕੀ ਕੀਤਾ, ਉਹਦੇ ਪਿਓ ਦੇ ਖਾਤੇ ਦੇ ਵਿੱਚ 10 ਲੱਖ ਰੁਪਏ ਸੀ। ਉਸ ਬੱਚੇ ਨੇ ਆਨਲਾਈਨ ਗੇਮ ਖੇਡਣ ਲਈ ਉੱਥੋਂ ਹਥਿਆਰ ਖਰੀਦ ਲਏ ਤੇ ਜਿਹੜਾ ਉਹਦੇ ਪਿਓ ਦਾ ਖਾਤਾ ਉਸ ਬੱਚੇ ਨੇ ਨਾਲ ਜੋੜਿਆ, ਉਹਦੇ ਵਿੱਚੋਂ 10 ਲੱਖ ਰੁਪਈਆ ਕੱਟਿਆ ਗਿਆ। ਜਦੋਂ ਮਾਂ-ਪਿਓ ਬੈਂਕ ਦੇ ਵਿੱਚ ਜਾਂਦੇ ਨੇ, ਉੱਥੋਂ ਪਤਾ ਕਰਦੇ ਨੇ ਕਿ ਪੈਸੇ ਬੈਂਕ ਦੇ ਵਿੱਚੋਂ ਕਿਉਂ ਕੱਟੇ ਗਏ, ਤੇ ਉਹ ਜਿਹੜੇ ਬੈਂਕ ਵਾਲੇ ਨੇ, ਮੁਲਾਜ਼ਮ ਨੇ, ਉਹ ਦੱਸਦੇ ਨੇ ਕਿ ਤੁਸੀਂ ਹਥਿਆਰ ਖਰੀਦੇ ਨੇ ਗੇਮ ਦੇ ਵਿੱਚ ਜਿਹੜੀ ਆਨਲਾਈਨ ਖੇਡੀ ਜਾਂਦੀ, ਉੱਥੋਂ ਤੁਸੀਂ ਹਥਿਆਰ ਖਰੀਦੇ ਨੇ ਤੇ ਇਸ ਕਰਕੇ ਤੁਹਾਡੇ ਪੈਸੇ ਖਾਤੇ ਦੇ ਵਿੱਚੋਂ ਕੱਟੇ ਗਏ ਆ। ਮਾਂ-ਪਿਓ ਹੱਕੇ ਬੱਕੇ ਰਹਿ ਗਏ, ਪਰੇਸ਼ਾਨ। ਸਾਰੀ ਉਮਰ ਦੀ ਪੂੰਜੀ ਜਿਹੜੀ ਜੋੜੀ ਸੀ ਉਹਨਾਂ ਨੇ ਤਿਲ ਤਿਲ ਕਰਕੇ, ਉਹ ਸਾਰੀ ਗੇਮਾਂ ਦੇ ਵਿੱਚ ਜਿਹੜਾ ਉਹ ਜਵਾਕ ਸੀ ਉਹਨੇ ਉਡਾ ਦਿੱਤੀ, ਉਹਨੇ ਖਰਾਬ ਕਰ ਦਿੱਤੀ। ਉਹਨੇ 10 ਲੱਖ ਰੁਪਏ ਦੇ ਆਨਲਾਈਨ ਹਥਿਆਰ ਖਰੀਦ ਲਏ। ਇਹ ਨਹੀਂ ਵੀ ਸੱਚੀ ਦੇ ਹਥਿਆਰ, ਮੋਬਾਈਲ ਦੇ ਉੱਤੇ ਆਨਲਾਈਨ ਹਥਿਆਰ ਖਰੀਦ ਲਏ। ਤੇ ਜਿਹੜੀ ਇਹ ਘਟਨਾ ਪੂਨੇ ਦੇ ਵਿੱਚ ਸਾਹਮਣੇ ਆਈ ਆ, ਇਹ ਬਹੁਤ ਜ਼ਿਆਦਾ ਦੁਖਦਾਈ ਆ, ਜਿਹਦੇ ਵਿੱਚ ਅੱਜ ਬਹੁਤ ਸਾਰੇ ਜਿਹੜੇ ਬੱਚੇ ਨੇ ਉਹ ਫਸੇ ਹੋਏ ਨੇ, ਉਹ ਇਹਨਾਂ ਗੇਮਾਂ ਦੇ ਵਿੱਚੋਂ ਨਿਕਲ ਨਹੀਂ ਸਕਦੇ। ਦਿਮਾਗ ਦੇ ਉੱਤੇ ਇੰਨਾ ਇਹ ਜਿਹੜੀਆਂ ਗੇਮਾਂ ਨੇ ਦਬਾਅ ਬਣਾ ਦਿੰਦੀਆਂ ਨੇ ਕਿ ਬੱਚੇ ਖੁਦਕੁਸ਼ੀ ਕਰਨ ਤੱਕ ਪਹੁੰਚ ਜਾਂਦੇ ਨੇ। ਜਿਵੇਂ ਹੁਣ ਇਹ ਜਿਹੜਾ ਬੱਚਾ ਪੂਨੇ ਦੇ ਵਿੱਚ ਰਹਿ ਰਿਹਾ ਸੀ, 14ਵੀਂ ਮੰਜ਼ਲ ਤੋਂ ਛਾਲ ਮਾਰ ਗਿਆ। ਉਹਨੂੰ ਕਿਹੋ ਜਿਹਾ ਟਾਸਕ ਦਿੱਤਾ ਗਿਆ ਹੋਊਗਾ ਜਾਂ ਦਿਮਾਗੀ ਤੌਰ ਤੇ ਕਿੰਨਾ ਉਹਨੂੰ ਅਪਸੈਟ ਇਸ ਗੇਮ ਨੇ ਕੀਤਾ ਹੋਊਗਾ ਕਿ ਉਹਨੇ ਟਾਸਕ ਪੂਰਾ ਕਰਨ ਦੇ ਲਈ 14ਵੀਂ ਮੰਜ਼ਲ ਤੋਂ ਛਾਲ ਮਾਰ ਕੇ ਆਪਣੀ ਜਾਨ ਗਵਾ ਲਈ। ਇਸ ਨੂੰ ਜਿਹੜੀ ਭਾਰਤ ਦੀ ਸਰਕਾਰ ਆ, ਜਿਹੜੀ ਕਹਿੰਦੀ ਆ ਵੀ ਅਸੀਂ ਲੋਕਾਂ ਦੀ ਬਹੁਤ ਜ਼ਿਆਦਾ ਸੁਰੱਖਿਆ ਕਰਨੇ ਆ, ਅਸੀਂ ਤਾਂ ਕਦੀ ਲੋਕਾਂ ਦਾ ਨੁਕਸਾਨ ਨਹੀਂ ਹੋਣ ਦਿੱਤਾ। ਤੁਸੀਂ ਦੇਖੋ ਜਿਹੜੀਆਂ ਇਹ ਗੇਮਾਂ ਨੇ, ਕੀ ਭਾਰਤ ਸਰਕਾਰ ਨੂੰ, ਇੰਡੀਆ ਦੀ ਸਰਕਾਰ ਨੂੰ ਇਹਨਾਂ ਗੇਮਾਂ ਤੇ ਪਾਬੰਦੀ ਨਹੀਂ ਲਾਉਣੀ ਚਾਹੀਦੀ? ਕਿਉਂਕਿ ਜਿਹੜੇ ਮਾਂ-ਪਿਓ ਨੇ, ਉਹ ਬੱਚਿਆਂ ਨੂੰ ਪਤਾ ਨਹੀਂ ਕਿਵੇਂ ਪਾਲਦੇ ਨੇ, ਕਿਵੇਂ ਪੜ੍ਹਾਉਂਦੇ ਨੇ, ਕਿਵੇਂ ਵੱਡੇ ਕਰਦੇ ਨੇ। ਕਿਉਂਕਿ ਜਿਹੜੇ ਮਾਤਾ-ਪਿਤਾ ਹੁੰਦੇ ਨੇ, ਉਹਨਾਂ ਦਾ ਸਿਰਫ ਬੱਚਿਆਂ ਦੇ ਪਾਸੇ ਹੀ ਧਿਆਨ ਹੁੰਦਾ ਕਿ ਸਾਡੇ ਬੱਚੇ ਪੜ੍ਹ ਲਿਖ ਜਾਣ, ਵੱਡੇ ਹੋ ਕੇ ਨੌਕਰੀ ਕਰਨਗੇ ਜਾਂ ਸਾਨੂੰ ਵੀ ਸੁੱਖ ਮਿਲੂਗਾ, ਅਸੀਂ ਵੀ ਐਸ਼ਾਂ ਕਰਾਂਗੇ। ਪਰ ਜਿਹੜੀਆਂ ਇਹ ਗੇਮਾਂ ਨੇ, ਅੱਜ ਇਹ ਬੱਚਿਆਂ ਦੀ ਜਾਨ ਦਾ ਖੌਅ ਬਣ ਚੁੱਕੀਆਂ ਨੇ। ਸਰਕਾਰ ਨੂੰ ਇਹਦੇ ਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ। ਇਹ ਜਿੰਨੀਆਂ ਵੀ ਗੇਮਾਂ ਨੇ, ਭਾਵੇਂ ਫ੍ਰੀ ਫਾਇਰ ਆ, ਭਾਵੇਂ ਜਿਹੜੀ ਨਵੀਂ ਗੇਮ ਆਈ ਆ ਬਲੂ ਵੇਲ ਤੋਂ ਬਾਅਦ, ਇਹਨਾਂ ਨੂੰ ਪਾਬੰਦ ਕਰਨਾ ਚਾਹੀਦਾ, ਇਹਨਾਂ ਤੇ ਪਾਬੰਦੀ ਲਾਉਣੀ ਚਾਹੀਦੀ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ।